ਕਿਵੇਂ ਗੁਰਦਿਆਲ ਓਏ?
ਠੀਕ ਆ।
ਪਿਆ ਗਿਆ?
ਉਹ ਬਸ ਧੁੱਪ ਜੀ ਸੀ ਯਾਰ, ਮੈਂ ਬਿੰਦ ਤੂੰ ਹੀ ਸਿੱਧੀ ਕਰ ਲਗੇ।
ਅੱਛਾ, ਤੇ ਮੈਂ ਤਾਂ ਹੋਰੋਂ ਕਹਿੰਦਾ ਸੀ ਵੀ ਉਹ ਵਾਹਨ ਜਿਹਾ ਯਾਰ ਆਪਾਂ ਮਨਾ ਲਈਏ, ਐਵੇਂ ਕਲੇਸ਼ ਵੱਡਾ ਛਿੜ ਜੂ ਯਾਰ।
ਕਿਵੇਂ ਓਏ? ਮਨਿਆਉਣਾ ਕਾਹਦਾ ਯਾਰ, ਜਦੋਂ ਬਾਣ ਸਹੀ ਆ।
ਸਹੀ ਕਹਦਾ ਯਾਰ, ਮੈਨੂੰ ਲੈਣਾ ਆਉਂਦਾ ਤਿੰਨ ਕਨਾਲਾਂ।
ਲੈ ਐਵੇਂ ਆਉਂਦਾ ਤੈਨੂੰ ਕਨਾਲਾਂ, ਤੈਨੂੰ ਕਿਹਨੇ ਕਹਤਾ?
ਤੂੰ ਵੱਧ ਬਾਈ ਬੈਠਾ ਯਾਰ, ਤੂੰ ਸੁੱਕੀ ਬੁੰਡ ਮਾਰੀ ਜਾਂਦਾ।
ਉਹ ਤੈਨੂੰ ਲੋਕ ਉਂਗਲਾਂ ਲਾਉਂਦੇ ਆ, ਲੜਾਉਂਦੇ ਆ ਆਪਾਂ ਨੂੰ।
ਉਂਗਲਾਂ ਕਾਹਨੂੰ ਯਾਰ, ਮੈਂ ਕਾਗਜ਼ ਚੈੱਕ ਕਰਕੇ ਆਇਆ ਉੱਥੇ ਯਾਰ।
ਕਾਗਜ਼ ਨੂੰ
ਫਰਦ ਕਢਾਈ ਆ ਮੈਂ ਫਰਦ ਤੇ ਤਿੰਨ ਸੌ ਸਤਾਨਵੇਂ ਨੰਬਰ ਮੇਰੇ ਨਾਂ ਹੈ ਜਦੋਂ ਵਾਹਨ।
ਨੌ ਤਾਂ ਹੈ, ਫਿਰ ਬਾਣ ਤਾਂ ਬਰਾਬਰ ਆਪਣੇ ਕੋਲੇ।
ਬਰਾਬਰ ਨਹੀਂ ਹੈ, ਤੂੰ ਵੱਧ ਬਾਈ ਬੈਠਾ, ਮੈਂ ਤੈਨੂੰ ਦੱਸਾਂ।
ਐਵੇਂ ਬਾਈ ਬੈਠਾ, ਤਿੰਨ ਵਾਰੀ ਤਾਂ ਮੰਨਿਆ ਲਿਆ ਤੂੰ ਯਾਰ।
ਉਹ ਤਾਂ ਆ ਮਿੰਟ ਆਪਾਂ ਯਾਰ, ਮੈਂ ਕਹਿੰਦਾ ਪਟਵਾਰੀ ਨੂੰ ਸੱਦ ਕੇ ਮਨਿਆ ਲਈ, ਆਪਣਾ ਰੌਲਾ ਨਿਬੜ ਜੂ।
ਪਟਵਾਰੀ ਭਰਾ ਮੇਰੇ ਕੋਲੇ ਤਾਂ ਪੈਸੇ ਨਹੀਂ ਹਨ, ਤੂੰ ਮਨਾਉਣਾ ਮੰਨਿਆ ਲਾ।
ਪੈਸੇ ਕਿਉਂ ਨਹੀਂ ਯਾਰ, ਕਿੰਨੇ ਕੁ ਖਰਚਾ, ਬਾਰਾਂ ਤੇਰਾਂ ਸੌ ਰੁਪਇਆ ਲਊ।
ਤੇ ਫਿਰ ਤੂੰ ਲਾ ਦੇ ਕੋਲੋਂ, ਮੈਂ ਕਿਉਂ ਮਨਿਆਵਾਂ, ਮੇਰੇ ਤਾਂ ਬਾਣ ਸਹੀ ਆ।
ਅੱਧੋ ਅੱਧੋ ਅੱਧ ਲੱਗਣਗੇ ਫਿਰ ਐ ਤਾਂ ਫਿਰ।
ਨਾ ਮੇਰਾ ਤਾਂ ਸਹੀ ਆ, ਮੈਂ ਨਹੀਂ ਮਨਿਆਉਂਦਾ। ਹਾਂ ਪੈਸੇ ਲਾਭ ਦੇ।
ਲੈ ਯਾਰ ਸਹੀ ਕਿੱਥੇ ਹੈ ਕੰਜਰ ਦਾ, ਮੈਨੂੰ ਪਤਾ ਜਦੋਂ ਹੋ ਜਿਹੜੀ ਆਪਣੀ ਸਿੱਧੀ ਬੱਟ ਆਉਂਦੀ ਆ ਨਿਆਈ ਵਾਲੇ ਪਾਸੋਂ, ਉਹ ਟੇਢੀ ਜਾਂਦੀ ਆ ਯਾਰ।
ਆਉਂਦੀ ਆ। ਉਹ ਟੇਢੀ ਹਰਨਾਮੇ ਨੂੰ ਸੱਦ ਲਿਆ, ਕਰਮਾ ਮਾਰ ਕੇ ਹੁਣ ਦੱਸ ਦੂ ਤੈਨੂੰ ਬਾਂਹਦਾ।
ਉਹ ਕਿਵੇਂ ਦੱਸ ਦੂ ਯਾਰ, ਉਹਦੀ ਵੱਡੀ ਛੋਟੀ ਪਲਾਂਗ ਪੱਟੀ ਜਾਂਦਾ, ਉਦੋਂ ਗਾਲ ਤਾਂ ਉਹਨੇ ਸਾਰਾ ਢਾਂਚਾ, ਮੈਨੂੰ ਅੱਗੇ ਘਾਟਾ ਪੈ ਗਿਆ।
ਫਿਰ ਜਰੀਬ ਚੱਕ ਲਿਆ ਮੇਜਰ ਕਿਉਂ?
ਸਾਲਾ ਗਰੀਬ ਦਾ। ਤੂੰ ਮੇਰੀ ਗੱਲ ਸੁਣ, ਪਟਵਾਰੀ ਨੂੰ ਸੱਦ ਲਈਏ, ਐਵੇਂ ਰੌਲਾ ਕਰੇ ਬੈਠਾ ਨਿਬੜ ਜੂ, ਬਾਅਦ ਚ ਆਪਣਾ ਪਊ ਕਲੇਸ਼, ਤੈਨੂੰ ਸਹੀ ਗੱਲ ਦੱਸਾਂ ਮੈਂ।
ਹਾਂ। ਯਾਰ ਅੱਡੋ ਅੱਡ ਬਾਈ ਬੀਜੀ ਜਾਂਦੇ, ਤੂੰ ਤਾਂ ਮਕਾਨ ਚੌਥੇ ਦਿਨ ਟੌਰ ਚੱਕ ਲੈਣਾ, ਮੰਨਿਆ ਲਗੇ ਮੰਨਿਆ ਲਗੇ, ਕੋਈ ਗੱਲ ਆ ਯਾਰ ਇਹ?
ਹਾਂ, ਫਿਰ ਜਦੋਂ ਮਨਾਉਣ ਦਾ ਤਾਂ ਯਾਰ ਹੱਕ ਬਣਦਾ ਹੈ।
ਪਿੰਡ ਚ ਜਲੂਸ ਕੱਢੀ ਜਾਂਦਾ ਗਾ।
ਇਹ ਕਿਹੜਾ ਜਲੂਸ ਆ ਯਾਰ, ਤੂੰ ਭੈਣ ਚੋਦ ਤੇ ਮੇਰੀ ਗੱਲ ਸੁਣ, ਜਿਹੜਾ ਮੋਟਰ ਆਪਣੇ ਵਾਲੀ ਪਾਈਪ ਲਾਈਨ ਆਉਂਦੀ ਹੈ ਉਹ ਭਲਾ ਮੇਰੇ ਵਾਹਨ ਚ ਹੈ।
ਹਾਂ ਹਾਂ, ਤੇਰੇ ਬਾਂਹ ਚ ਤਾਂ ਹੈ, ਮੈਂ ਕਦੋਂ ਕਹਿੰਦਾ ਮੇਰੇ ਚ ਆ ਫਿਰ ਉਹ।
ਫਿਰ ਮੇਰੇ ਵਾਹਨ ਚ ਆ ਉਹ, ਮੇਰੀ ਬੱਤ ਤਾਂ ਬਾਪੂ, ਫਿਰ ਤੂੰ ਵੱਧ ਬਾਹਣੀ ਬੈਠੇ ਵਾਹਨ ਬੈਠਾ ਹੈ।
ਚੱਲ ਤੂੰ ਭਰਾਵਾ ਕਢਾ ਲੈ, ਇਹ ਵੀ ਸ਼ੱਕ ਜੇ ਕਢਾਉਣਾ ਤਾਂ।
ਮੈਂ ਕਹਿੰਦਾ ਕਢਾ ਲਈਏ, ਐਵੇਂ ਚੰਗੇ ਰਹਾਂਗੇ।
ਫਿਰ ਤੈਨੂੰ ਹਾੜੀ ਵੇਲੇ ਦੇ ਦੂੰ ਪੈਸੇ ਮੈਂ ਜਿਹੜੇ ਲੱਗੇ ਆ।
ਕੋਲੋਂ ਲਾ ਦੂੰ ਕਿਹੜਾ ਮੈਂ ਚੱਲ।
ਕੋਲ ਲਾ ਦੇ ਬਥੇਰੇ, ਤੂੰ ਉਦੋਂ ਬੁੰਡ ਮਾਰੀ, ਮੇਰੇ ਬਥੇਰਾ ਬੁੰਡ ਮਾਰੀ ਆ ਉਦੋਂ।
ਮੈਂ ਕਦੀ ਮਾਰੀ ਆ ਜਦੋਂ ਤਾਂ ਫਿਰ ਮੈਂ ਕਬੀਲਦਾਰੀ ਮੇਰੇ ਹੱਥ ਸੀ, ਰੁਪਈਆ ਲੱਗਦੇ ਬਹੁਤ ਸੀ ਬਾਈ ਖਰਚਾ।
ਕਬੀਲਦਾਰੀ ਟੱਟੂ ਦੀ ਸੀ।
ਡੇਲੀ ਦੇ ਭੈਣ ਚੋਦ ਦੇ ਛੇ ਛੇ ਗੱਟੇ ਛੇ ਛੇ ਕਿਲੋ ਖੰਡ ਦੇ ਬਣ ਜਾਂਦੇ ਤੋਰੀਆਂ।
ਉਹ ਮਾਂ ਦੀਆਂ ਸੀ ਦੋ ਟੂਮਾਂ ਵੇਚ ਕੇ ਤੂੰ ਉਹ ਖਾ ਗਿਆ, ਉਹਦਾ ਨੀ ਕੋਈ ਉੱਗ ਸੁੱਗ ਦਿੱਤਾ।
ਮੈਂ ਕਦੀ ਆਖਾ ਗਿਆ, ਉਹ ਤਾਂ ਸਾਂਝੇ ਥਾਂ ਲੱਗਿਆ ਉਹਦਾ, ਤੇਰੀ ਆਪਣੀ ਮਾਤਾ ਢਿੱਲੀ ਹੋ ਗਈ ਸੀ, ਉਹਦੇ ਤੇ ਸਾਰੇ ਰੁਪਈਏ ਲੱਗ ਗਏ।
ਤੇ ਕਹੋ ਤੇ ਖਾਧੀਆਂ ਨੀ ਗਈਆਂ।
ਲੈ
ਤੂੰ ਤਾਂ ਊਂ ਚੱਕੀ ਫਿਰਿਆ, ਕਦੇ ਕਿਤੇ ਲੈ ਗਿਆ, ਕਦੇ ਕਿਤੇ ਲੈ ਗਿਆ, ਰੁਪਈਏ ਖਾਣ ਦਾ ਮਾਰਿਆ।
ਮੈਂ ਕਦੇ ਖਾ ਲਏ ਯਾਰ, ਮੈਂ ਤਾਂ ਪੱਲੋਂ ਲਾ ਕੇ ਬਹਿ ਗਿਆ ਕੰਜਰਾ, ਮੇਰਾ ਤਾਂ ਵੀਹ ਪੱਚੀ ਹਜ਼ਾਰ ਜਮਾ ਸੀ, ਉਹ ਵੀ ਲੱਗ ਗਿਆ ਵਿੱਚੋਂ।
ਹਾਂ ਲਾ ਕੇ ਬਹਿ ਗਿਆ। ਆਪੇ ਤੂੰ ਗਾਹਾਂ ਦੀ ਲੱਗਿਆ ਸੀ ਤਹਿਸੀਲਦਾਰ ਜਮਾ ਨੂੰ, ਕਿੱਧਰੋਂ ਆਏ ਸੀ ਪੈਸੇ?
ਲੈ ਮੈਂ ਨ- ਨਰਮੇ ਦੇ ਆਉਂਦੇ ਸੀ ਜਦੋਂ ਵਿੱਚੋਂ ਵਾਹਨ ਦੇ ਜਮਾ ਮੇਰੇ ਸੀਗੇ, ਮੈਂ ਲਏ।
ਬੋਝੀ ਕਰੀ ਗਿਆ ਤੈਨੂੰ ਤਾਂ ਅੱਡ ਹੋਇਆਗਾ।
ਹਾਂ ਬੋਝੀ ਨਾਲੇ ਹੋਰ ਐਵੇਂ ਕਲੇਸ਼ ਤੂੰ ਤੂੰ ਕਰਦਾ ਹੱਥ।
ਮੈਂ ਕਾਹਦਾ ਕਲੇਸ਼ ਕਰਦਾਗਾ?
ਹਾਂ, ਆਪਣੀਆਂ ਡਾਂਗਾਂ ਚੱਲਣਗੀਆਂ, ਗੱਲ ਸੁਣਦਾ ਬਾਈ। ਵੱਡਾ ਤੂੰ ਤੂੰ ਹੋ
ਡਾਂਗਾ ਨੂੰ ਭੈਣ ਦੇ ਵਿੱਚ ਤੂੰ ਦਾਰਾ ਪਹਿਲਵਾਨਾ ਫੜ ਕੇ ਮੈਂ ਤੈਨੂੰ ਮਾਰੂ ਫੱਟੇ ਮਾਰੇਗਾ ਨਾਲੇ।
ਤੂੰ ਸਾਰਾ ਲੱਗਦਾ ਮਰੇਗਾ ਇਹ। ਧੱਕਾ ਮੁੱਕੀ ਮੈਂ ਇੱਥੇ ਹੋ ਜੂ ਆਪਣੀ। ਮੈਂ ਤੈਨੂੰ ਦੱਸਾਂ, ਸਰਪੰਚ ਨੂੰ ਸੱਦ ਲੈ, ਦੂਜੀ ਗੱਲ ਤਾਂ ਲੈ, ਆਪਣੇ ਮੁੰਡੇ ਨੂੰ ਸੱਦ।
ਜਾ ਯਾਰ ਤਲਾਹ ਦੇ ਆ ਯਾਰ, ਸਰਪੰਚ ਨੂੰ ਕਹਿ ਦੇ ਯਾਰ। ਕਿਹੜੇ ਨੂੰ? ਉਹ ਮੇਜਰ ਵਾਲੇ ਨੂੰ?
ਆ ਮੁੰਡਾ ਹਾਂ, ਆਪਣੇ ਵਾਲੇ ਨੂੰ ਸੱਦ ਲੈ ਬਾਪੂ, ਆਹ ਚਾਚੇ ਦੇ ਨੂੰ ਤੇ ਸੁੱਜਣ ਦੇ ਮੁੰਡੇ ਨੂੰ।
ਉਹ ਨਹੀਂ ਆਉਂਦਾ ਹੁੰਦਾ ਗਾ। ਰੋਜ਼ ਕੀ ਕਰਨਾ ਯਾਰ, ਤੂੰ ਤਾਂ ਰੋਜ਼ ਤੌਰ ਚੱਕ ਲੈਣਾ ਗਾ, ਆਂਢੀ ਗੁਆਂਢੀ ਸਾਰੇ ਅੱਕ ਗਏ।
ਹੁਣ ਪੀਟੀ ਨੂੰ ਸੱਦ ਲੈ ਯਾਰ ਪਰੇ, ਆਪਾਂ ਸਰਪੰਚ ਨੂੰ ਤਲਾਹਾ ਲਾ ਦਿੰਦੇ ਹਾਂ ਆਪਣਾ ਵੀ ਸਾਡਾ ਰੌਲਾ ਨਿਬੇੜਾ, ਪਰ ਸਰਪੰਚ ਵੀ ਮੰਨ ਲੈਣੀ ਜਾਂ ਹੈਂ।
ਜਾ ਫਿਰ ਸੱਦ ਲਿਆ, ਮੈਥੋਂ ਨਹੀਂ ਜਾਈਦਾਗਾ, ਜਾ ਸੱਦ ਲਿਆ।
ਮੈਂ ਕਹਿ ਦਿੰਦਾ ਉਹਨੂੰ ਬੋਲ ਮਾਰਾਂ।
ਭੈਣ ਚੋਦ ਨੇ ਸ-
ਉਹ ਪੀਟੂ ਓਏ,
ਕੱਢ ਲੈ ਰੱਖਿਆ ਜਲੂਸ ਸਾਲਾ ਪੀਟੂ ਦਾ।
ਪੀਟੂ ਓਏ,
ਆ ਗਿਆ ਬਾਪੂ।
ਉਹ ਕਿਵੇਂ ਛੜਾ
ਠੀਕ ਠਾਕ ਬਾਪੂ, ਪੈਰੀ ਪੈਣਾ।
ਪੈਰੀ ਤਾਂ ਭੈਣ ਦੀ ਲੱਕੜ ਲਵੇ ਗੁਰਦਿਆਲ ਜਾਂ ਰੜੀਆਂ ਜਿਹੀਆਂ ਕਰਦਾ।
ਤਾਂ ਕੀ ਗੱਲ ਹੋ ਗਈ ਬਾਪੂ?
ਓਏ ਬਾਂਹ ਦਾ ਕਹਿੰਦਾ ਯਾਰ, ਇਹ ਤਾਂ ਤੀਜੇ ਦਿਨ ਟੌਰ ਚੱਕ ਲੈਂਦਾ ਕਿ ਤੂੰ ਵੱਧ ਵਾਹੀ ਜਾਂਦਾ। ਮੈਂ ਕਿੱਥੋਂ ਵਾਹੀ ਜਾਂਦਾ ਵੱਧ ਪਈ?
ਮੈਂ ਆਖਿਆ ਇਹਨੂੰ ਬਾਣ ਮਰਿਆ ਲਈਏ, ਆਪਣਾ ਭੜੱਪੇ ਤਾਂ ਉੱਤੇ ਟਾਂਕਾ ਚੱਲੀ ਜਾਂਦਾ।
ਹਾਂ।
ਮੈਂ ਕੱਲ੍ਹ ਨੂੰ ਦੇ- ਕਲੇਸ਼ ਵੱਡਾ ਛੱਡ ਮੁੜ ਕੇ ਜਰਾ ਮੈਂ ਥਾਣੇ ਚ ਤੁਰੇ ਫਿਰਾਂਗੇ, ਐ ਨੀ ਪਤਾ ਮੈਂ ਤੇਰਾ ਸਿਰ ਪਾੜਨਾ, ਤੂੰ ਪਾੜ ਦੇ, ਪਤਾ ਕੀ ਲੱਗਦਾ ਬੰਦੇ ਦਾ ਹਰਖ ਚ ਡਾਂਗ ਵਗ ਜਾਂਦੀ ਹੈ।
ਹੂੰ। ਸਹੀ ਹੈ, ਸਹੀ ਹੈ ਬਾਪੂ।
ਤੂੰ ਐਂ ਕਰ ਸ਼ੇਰਾ, ਜਿਆਦਾ ਦੇ ਸਰਪੰਚ ਨੂੰ ਤਲਾਹ।
ਹਾਂ ਬਾਪੂ, ਹਾਂਜੀ ਬਾਪੂ।
ਹੁਣ ਮੈਨੂੰ ਐ ਦੱਸ ਦੇ, ਮੈਂ ਇੱਕ ਵਾਰੀ
ਠੀਕ ਹੈ।
ਇਹ ਤਾਂ ਜਿਵੇਂ ਤੂੰ ਅੱਗੇ ਗਾਹਲ ਕੱਢੀ ਸੀ ਮੈਨੂੰ ਪਾਣੀ ਲਾਉਂਦੇ ਨੂੰ, ਕੁਦਰਤੀ ਹੋ ਰਿਹਾ ਫਈ ਜਮਾ ਸੀ, ਮੈਂ ਚੱਕ ਦਿੰਦਾ ਤੈਨੂੰ।
ਮੰਨਿਆਊਂਗਾ। ਅੱਗੇ ਤਾਂ ਖਾਸੇ ਬੰਦੇ ਮਾਰੇ ਤੂੰ ਰਾਫਲ ਜਮਾ ਨੂੰ
ਹਾਂ,
ਲੜਨਾ ਨਹੀਂ ਬਾਪੂ, ਆਪਾਂ ਕਰਦੇ ਹਾਂ।
ਮਾਰੇ ਨਾਲੇ ਹੋਰ ਤੂੰ ਉਹ ਤਾਂ ਉਦੋਂ ਵੋਟਾਂ ਵੇਲੇ ਜਮਾ ਕਰਾਇਆ, ਮੈਂ ਬਸ
ਹਾਂ, ਲੜਨਾ ਨਹੀਂ, ਲੜਨਾ ਨਹੀਂ ਬਾਪੂ।
ਕਰਾਇਆ ਜਮਾ।
ਬਚ ਗਿਆ ਤੂੰ।
ਇਹਨੇ ਯਾਰ ਨਾ ਜਲੂਸ ਕੱਢ ਰੱਖਿਆ। ਤੂੰ ਯਾਰ ਤਾਂ ਕਹਿ ਕੇ ਮੁੰਡੇ ਨੂੰ ਯਾਰ ਸਰਪੰਚ ਨੂੰ ਸੱਦ ਲਿਆ ਤੇ ਉਹ ਸਾਡਾ ਨਿਬੜਿਆ ਦੇ।
ਹਾਂ। ਠੀਕ ਹੈ।
ਕਿ ਹੁਣ ਦੱਸ ਦੇ, ਸਰਪੰਚ ਕੋਲੇ ਜਾਣਾ ਕਿ ਤੂੰ ਪਹਿਲਾਂ ਪਟਵਾਰੀ ਕੋਲੇ ਜਾ ਕੇ ਆਉਣਾ?
ਸਰਪੰਚ ਨੂੰ ਸਲਾਹ ਲਾਉਣੀ ਆ, ਟੈਲੀਫੋਨ ਲਾਊਗਾ ਸਰਪੰਚ, ਚਿੱਠੀ ਪਾਈ ਹੋਈ ਆ ਮੈਂ ਪਹਿਲੋਂ ਪਟਵਾਰੀ ਕੋਲੇ, ਤੇ ਉਹ ਆਪਣੇ
ਅੱਛਾ ਅੱਛਾ, ਚਿੱਠੀਆਂ ਵੀ ਪਾਤੀਆਂ ਤੂੰ
ਫਿਰ ਉਹ ਤਾਂ ਪਾਉਂਦਾ ਹੀ ਸੀ ਲੈ, ਜਦੋਂ ਤੂੰ ਹੀ ਨੀ ਮੰਨਦਾ ਗੱਲ।
ਤੇ ਦੇਖ ਲੈ ਤੂੰ ਕੀ ਕੰਡੇ ਬੀਜੀ ਜਾਂਦਾ।
ਬਾਪੂ ਕੰਡੇ ਕਾਹਦੇ ਬੀਜਣੇ ਗੱਡਾ ਜਦ
ਸਾਰਾ ਭੈਣ ਨੂੰ ਲਾਉਣ ਲੈ ਕੇ ਖਾ ਗਿਆ ਬਾਂਹ ਤੇ। ਉਹ ਜਦੋਂ ਅੱਡ ਹੋਏ ਪਤਾ ਲੱਗਿਆ, ਮੈਂ ਉੱਥੇ ਗਿਆ, ਉਹ ਪਤਾ ਨੀ ਕੀ ਕੰਮ ਸੀ ਮੈਨੂੰ ਕਚਹਿਰੀਆਂ ਚ, ਉਹ ਸਾਰੇ ਤੇ ਲਾਲ ਲਕੀਰ ਵੱਜੀ ਪਈ, ਅਖੇ ਲਾਉਣਾ ਤੁਹਾਡਾ ਭਰਨਾ ਗਾ, ਮਕੰਦ ਲਈ ਗਿਆ।
ਲਾਉਣ ਕਾਹਨੂੰ ਕੰਜਰਾ, ਉਦੋਂ ਆਹ ਹਲ ਸਵਾਗੇ ਬਣਾਏ ਲੈ, ਸਾਰਾ ਸੰਦ ਬਣਾ ਲਿਆ, ਟਰੈਕਟਰ ਬਣਾ ਲਿਆ, ਐਡਾ ਫਾਰਮ ਸੱਟ ਖਾਨ ਬਣਾ ਰੱਖਿਆ ਨਾਲੇ ਹੋਰ।
ਬਣਾ ਲਿਆ, ਤੂੰ ਤਾਂ ਖਾਣ ਬਣਾ ਰੱਖਿਆ ਗਾ।
ਹਜੇ ਟਰੈਕਟਰ ਦੀਆਂ ਕਿਸ਼ਤਾਂ ਖੜੀਆਂ ਅੱਧੀਆਂ ਲੈ, ਸਾਂਝਾ ਟਰੈਕਟਰ ਉਹ ਵਿਕੂ
ਚਲ ਕੋਈ ਨਹੀਂ ਬਾਪੂ, ਲੜਨਾ ਨਹੀਂ ਹੁਣ।
ਤੇ ਭਰੀ ਚੱਲ, ਮੈਂ ਕੀ ਕਰਾਂ, ਭਖੜਾ ਤੂੰ ਹੀ ਬੀਜਿਆ।
ਮੈਨੂੰ ਲੱਗਦਾ। ਸਾਰੀਆਂ ਭਰਾਂਗੇ ਉਹ ਤਾਂ ਫਿਰ ਜਦੋਂ ਬਾਹਰ ਕੀ ਨੀ ਤੂੰ ਮੰਨਦਾ ਲੈ, ਅੱਧੋ ਅੱਧ ਰੁਪਈਏ ਭਰਨੇ ਪੈਣਗੇ ਉਹ ਤਾਂ।
ਮੈਂ ਨੀ ਭਰਦਾ ਭੁਰਦਾ ਹਾਂ ਕਾਸੇ ਦੇ, ਮੈਂ ਸਾਲਾ ਬਣਾ ਲੂੰ ਜਿਵੇਂ ਦਾ ਬਾਂਹ ਚ ਬੜਿਆ ਦੂਆ ਦਾ।
ਤੂੰ ਗੁਰਦਿਆਲ ਮੰਨ ਜਾ, ਕੁਛ ਨੀ ਪਿਆ ਇਹਨਾਂ ਗੱਲਾਂ 'ਚ, ਲੜਾਈਆਂ 'ਚ ਕੁਛ ਖੱਟਿਆ ਨੀ ਕਿਸੇ ਨੇ।
ਆ ਅੱਗੇ ਤੂੰ ਖਾਸ ਲੱਤਾਂ ਤੋੜਗਾ ਮੈਨੂੰ ਐ ਲੱਗਦਾ।
ਹਾਂ ਵਾਹ ਉਹ ਤੇਰੇ ਤੇਰੇ ਵਰਗੇ ਨੂੰ ਮੈਂ ਕੱਛ ਚ ਪਾ ਕੇ ਨੱਪ ਦਿੰਦਾ ਸੀ ਪਹਿਲਾਂ।
ਭੈਣ ਦਾ ਇਹਨਾਂ ਨੂੰ ਦਾਰਾ ਪੈਣ ਵਾਲਾ ਪਾਈਆ ਤੇਰੇ ਚ ਹੱਡੀਆਂ ਨੇ।
ਪਾਈਆਂ ਹੱਡੀਆਂ ਨਾਲ ਹੁਣ ਤਾਂ ਸਰੀਰ ਬਜ਼ੁਰਗ ਹੋ ਗਿਆ ਉਮਰ ਦੇ ਲਿਹਾਜ਼ ਨਾਲ।
ਬਾਪੂ ਲੜਨਾ ਨਹੀਂ, ਚੱਲ ਬਾਪੂ ਲੜਨਾ ਨਹੀਂ ਯਾਰ, ਮੈਂ ਬਾਪੂ ਲੜਨਾ ਨਹੀਂ ਮੈਂ ਇਹਨੂੰ।
ਮੈਨੂੰ ਐ ਲੱਗਦਾ ਅੱਜ ਮੇਰੇ ਸਿਰ ਪੜਵਾਊ ਯਾਰ ਇਹ।
ਨਹੀਂ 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 ਬਾਪੂ ਲੜਨਾ ਨਹੀਂ।
ਤੂੰ ਬਾਹਰ ਜਾ ਸਰਪੰਚ ਕੋਲੇ ਯਾਰ,
ਹਾਂ ਲਾ
ਠੀਕ ਹੈ, ਮੈਂ ਸਰਪੰਚ ਨੂੰ ਲੈ ਕੇ ਆਉਣਾ ਯਾਰ।
ਉਹਨੂੰ ਤਲਾ ਲੈ ਕੇ ਯਾਰ।
ਆ ਸਰਪੰਚ ਨੂੰ ਲਿਆ ਸੱਦ ਕੇ,
ਸਰਪੰਚ ਨੂੰ ਬਸ ਆ ਗਿਆ ਬਾਪੂ, ਸਰਪੰਚ ਨੂੰ ਲੈ ਕੇ ਆਉਣਾ।
ਉਹ ਛੇਤੀ ਆਈ
ਮਿੰਟ ਲਿਆ ਮਾਰ ਮਿੰਟ ਜੀਤ ਨੂੰ ਲਿਆ ਸੱਦ ਕੇ।
ਜਾ ਓਏ, ਮੈਨੂੰ ਤਾਂ ਤੂੰ ਜ਼ਹਿਰ ਵਰਗਾ ਲੱਗਦਾ, ਮੇਰੇ ਅੱਖਾਂ ਤੋਂ ਪਰੇ ਹੋ ਜਾ।
ਲੱਗਦਾ ਨਾਲੇ ਜ਼ਹਿਰ ਵਰਗਾ।
ਸਾਲਾ ਬਣਿਆ ਅੱਧ ਚੌਧਰ ਦਾ।
ਹਾਂ ਮੈਂ ਤਾਂ ਮੈਂ ਤਾਂ ਇੱਧਰ ਨੂੰ ਮੂੰਹ ਕਰ ਲੈਣਾ ਲੱਪਾਂ ਦੀ ਬੰਦ ਮਰਾ ਖੜ ਕੇ।
ਮੈਂ ਕਰੀ ਝਾਕੀ ਨਾ ਮੈਂ ਸਾਲਾ ਬਣਾ ਲੂੰ।
ਠੀਕ ਉਹਦੇ ਦਾ ਮੈਨੂੰ ਲੱਗਦਾ ਉਂਗਲ ਤੇ ਜਾਣੋ ਦੀ ਇਹ
ਇਹ ਮੈਂ ਨਾਲ ਦੇਣੀ ਪਊ ਇਹਨੂੰ ਜ਼ਮੀਨ।
ਇਹ ਭੈਣ ਦੇ ਯਾਰ ਉਂਗਲਾਂ ਤੇ ਉਂਗਲਾਂ ਚ ਕੀ।
ਉਹ ਠੀਕ ਆ ਬਾਈ, ਠੀਕ ਆ।
ਉਹ ਵਧੀਆ, ਕੀ ਹਾਲ ਚਾਲ ਹੈ ਜੀਤ?
ਉਹ ਠੀਕ ਠੀਕ, ਵਧੀਆ, ਚੜ੍ਹਦੀ ਕਲਾ। ਹੋਰ
ਵਧੀਆ ਵਧੀਆ।
ਸਤਿ ਸ੍ਰੀ ਅਕਾਲ ਜੀ ਸਰਪੰਚ ਸਾਹਿਬ,
ਸਤਿ ਸ੍ਰੀ ਅਕਾਲ।
ਆ ਆ ਜਾਓ
ਹੋਰ
ਬੈਠੋ ਜੀ।
ਜੀ, ਬੈਠੋ ਜੀ।
ਬੈਠੇ ਬੈਠੇ ਹੋ, ਠੀਕ ਠਾਕ ਹੋ? ਵਧੀਆ ਭਾਈ।
ਵਧੀਆ ਜੀ, ਵਧੀਆ।
ਸਰਪੰਚ
ਹੋਰ ਪਰਿਵਾਰ ਠੀਕ ਹੈ ਸਰਪੰਚ ਸਾਹਿਬ?
ਆ ਜਮਾ ਕਿਰਪਾ ਪ੍ਰਮਾਤਮਾ ਦੀ।
ਚਲੋ ਚੰਗੀ ਗੱਲ ਹੈ, ਕਿਰਪਾ ਹੀ ਹੋਵੇ।
ਉਹ ਜਵਾਕ ਗਿਆ ਘਰੇ ਬੈਠੇ, ਕਹਿੰਦੇ ਬਾਪੂ ਨੇ ਸੱਦਿਆ।
ਸਰਪੰਚ
ਉਹ ਕਾ ਸੱਦਿਆ ਭਰਾਵਾ, ਚੌਥੇ ਦਿਨ ਝੱਜੂ ਪਾ ਕੇ ਬਹਿ ਜਾਂਦਾ, ਜ਼ਮੀਨ ਵਾਹੀ ਜਾਂਦਾ ਜ਼ਮੀਨ, ਦਸ ਵਾਰੀ ਤੈਨੂੰ ਮੰਨਿਆ ਲਈ।
ਉਹ ਕੋਈ ਫਾਇਦਾ ਨਹੀਂ ਇਹ।
ਉਹ ਸਰਪੰਚ ਆ ਉਦੋਂ ਕਰਮਾ ਮਾਰ ਕੇ ਮਿਲੀ ਸੀਗੀ, ਉਹ ਮੈਂ ਮੈਨੂੰ ਘਾਟਾ ਪੈਂਦਾ, ਤਿੰਨ ਕਨਾਲਾਂ ਵੱਧ ਬਾਈ ਬੈਠਾ ਹੈ।
ਉਹ ਘਰ ਦੀ ਗੱਲ ਹੈ, ਘਰ 'ਚ ਰਹਿਣ ਦੋ, ਕਿਉਂ ਕਲੇਸ਼ ਪਾਉਂਦੇ ਹੋ ਤੁਸੀਂ?
ਮੈਂ ਪਟਵਾਰੀ ਕੋਲੇ ਵੀ ਚਿੱਠੀ ਪਾ ਰੱਖੀ ਸੀ, ਆਪਣਾ ਪਟਵਾਰੀ ਨਹੀਂ ਹੈ ਮੇਜਰ ਸਿੰਘ, ਇਹਦੇ ਕੋਲੇ ਚਿੱਠੀ ਪਾ ਆਇਆ ਸੀ ਮੈਂ।
ਹੈਂ, ਉਹ ਪਟਵਾਰੀ ਤਾਂ ਹੈਗਾ ਚਾ। ਹਾਂ, ਅੱਛਾ,
ਹਜੇ ਪਤਾ ਨੀ ਕਿੱਥੇ ਕਿੱਥੇ ਪਾਈਆਂ ਚਿੱਠੀਆਂ ਨੇ।
ਤੇ
ਮੈਨੂੰ ਤਾਂ ਇਹ ਗੜਬੜੀ ਜੀ ਲੱਗਦਾ ਕਰਦਾ ਹੈ।
ਉਹ ਪਹਿਲਾਂ ਸਾਰੇ ਹੀ ਕਿਹੜੇ ਘਰ ਬਰਬਾਦ ਕਰਤਾ ਯਾਰ, ਖਾ ਗਿਆ
ਕੀ ਕਰੀ ਜਾਂਦੀਆਂ ਗੱਲਾਂ ਓਏ?
ਉਹ ਤਾਂ ਆਪ ਦੀ ਗੱਲ ਕਰਦੇ ਸੀ, ਮੈਂ ਕਿਹਾ ਵੀ ਤੇ
ਵਿੱਚ ਵਿੱਚ।
ਹਾਲਾ
ਵਧੀਆ ਕਰਾਂ ਮਿਹਨਤ ਮਿਹਨਤ ਕਰਾ ਲਈਏ।
ਉਹ ਇਹਨਾਂ ਕਹਾ ਸਿਹਤ ਠੀਕ ਆ, ਕਹਿੰਦਾ ਹਾਂ ਸਾਰਾ ਵਧੀਆ।
ਠੀਕ ਨਾ ਹੋ, ਤੈਨੂੰ ਕੀ ਕਣ ਪਿਆ ਭੈਣ ਚੋਦ ਦਾ।
ਹਾਂ, ਓਏ ਤੂੰ ਦੱਸ ਹੁਣ ਕਿਵੇਂ ਕਰਨਾ ਹੈ?
ਮੈਂ ਤਾਂ ਐਂ ਕਹਿੰਦਾ ਸੀ ਸਰਪੰਚਾ, ਗੱਲ ਸੁਣ ਮੇਰੀ, ਵੀ ਤੇਰੀ ਕੋਈ ਜਾਣ ਪਛਾਣ ਹੈ ਪਟਵਾਰੀ ਨਾਲ?
ਅੱਛਾ, ਹੈਗੀ, ਆਪਾਂ ਫੋਨ ਮਾਰਾਂਗੇ ਆਜੂ।
ਹਾਂ ਇਹਨੇ ਖਾਣ ਬਣਾਉਣਾ ਹੁਣ।
ਟੈਲੀਫੋਨ ਕਰ ਲੈ,
ਅੱਛਾ,
ਹਾਂ ਇਹ ਬਹਾਨਾ ਜਿਹਾ ਹੋ ਜਾਂਦਾ ਇਹਨੂੰ।
ਟੈਲੀ
ਇਹ ਗਰੀਬ ਬੰਦਾ ਕਿੱਥੋਂ ਦਊ ਪੈਸੇ ਪਟਵਾਰੀ ਨੂੰ?
ਹਾਂ
ਕਾਹਨੂੰ ਯਾਰ ਬਹਾਨਾ ਇੰਨਾ ਭੈਣ ਚੋਦ ਦਾ, ਚਾਰ ਕਿੱਲੇ ਚਾਰ ਕਿੱਲੇ ਮੇਰੇ ਕੋਲ ਆ, ਤਿੰਨ ਕਨਾਲਾਂ ਉਸ ਤੋਂ ਵੱਧ ਦੇ ਇਹਦੇ ਕੋਲੇ।
ਆਏ
ਉਹ ਵੱਧ ਨੂੰ ਉਹ ਜਦੋਂ ਦਾ ਤੁਸੀਂ ਬੀਜਾ ਬਜਾਈ ਕਰੀ ਜਾਂਦੇ ਹੋ, ਅੱਗੇ ਵੀ ਵੱਟ ਉੱਥੇ ਹੀ ਪਵਾਈ ਆਪਾਂ।
ਹਾਂ ਉੱਥੇ ਕਾਹਨੂੰ ਪਵਾਈਆ ਬਾਪੂ, ਇਹ ਮਾਤਾ ਵੇਲੇ ਦਾ ਰੌਲਾ ਇਹ। ਸਰਪੰਚਾ ਤੂੰ ਵੀ ਮੈਨੂੰ ਲੱਗਦਾ ਇਹਦੇ ਨਾਲ ਰਲਿਆ ਯਾਰ।
ਮਾਤਾ ਨੇ ਸਰਪੰਚਾ ਮੇਰੀ ਗੱਲ ਸੁਣ ਲਾ, ਇਹਨੇ ਮਾਤਾ ਨੂੰ ਸਾਂਭਿਆ ਨੀਗਾ।
ਉਹ ਨਾਲ ਨਹੀਂ ਰਲਿਆ ਇਹਨੇ ਮੈਂ। ਹਾਂਜੀ, ਅੱਛਾ
ਉਦੋਂ ਤਾਂ ਕਹਿੰਦਾ ਮਾਤਾ ਚੋਂ ਆਉਂਦੀ ਮੁਸ਼ਕਾ, ਉਹਦੀ ਲੈਟਰਿੰਗ ਮੈਂ ਧੋਂਦਾ ਰਿਹਾ, ਸਾਰਾ
ਅੱਛਾ,
ਤੂੰ ਤਾਂ ਦਾ ਸਾਰਾ ਮੇਰਾ ਮੈਂ ਆਪ ਕਰਦਾ ਰਿਹਾ ਸਾਰਾ
ਸਾਂਭਦਾ ਰਿਹਾ। ਹੁਣ ਇਹ ਸਾਲਾ ਲੱਗਦਾ ਯਾਰ ਇਹ ਜ਼ਮੀਨ ਦਾ
ਓਏ ਖੜ ਜਾ ਖੜ ਜਾ ਖੜ ਜਾ,
ਕੰਮ ਯਾਰ।
ਕਰਦਾ ਰਿਹਾ, ਨਾਲੇ
ਗੱਲ ਕਰਨ ਦੇ।
ਬਾਪੂ ਦੇ ਮੈਂ ਤਿੰਨ ਦਿਨ ਹੋ ਗਏ ਥੈਲੀ ਚੱਕੀ ਫਿਰਿਆ, ਉਦੋਂ ਕਿੰਨਾ ਚਿਰ
ਮੂੰਹ ਬਲੇਟ ਲੈਂਦਾ ਭੈਣ ਚੋਦ, ਬਾਹਰ ਨੂੰ ਟੱਪੇ ਤੇ ਮੁਸ਼ਕ ਆਉਂਦੀ ਆ, ਸਾਲਾ
ਆਹ
ਓ ਹੋ ਹੋ,
ਮੁਸ਼ਕ ਦਾ।
ਮੁਸ਼ਕਲ ਨਾਲ
ਹੁਣ ਜ਼ਮੀਨ ਤੇ ਵੀ ਆਉਂਦੀ ਆ।
ਖੜ ਜਾ ਆਪਾਂ।
ਬਾਪੂ ਦੇ ਦੇ ਮੂੰਹ ਤੇ ਥੈਲੀ ਯਾਰ ਮੈਂ ਹੱਥੀ ਚੱਕੀ ਫਿਰਿਆ ਨਾ ਕਦੇ ਲੁੱਡੀ ਚ ਫੜ ਕੇ
ਉਹ ਬਾਪੂ
ਚੱਕੀ ਫਿਰ ਨਾਲੇ
ਸੁਣਤੀ ਨਹੀਂ ਪਾਈ ਯਾਰ।
ਤੇਰਾ ਵੀ ਪਿਓ ਸੀ, ਇਹਦਾ ਪਿਓ ਸੀ, ਰੌਲਾ ਨਾ ਕਰੋ ਤੁਸੀਂ, ਆਪਾਂ ਬਹਿ ਕੇ ਗੱਲ ਨਿਬੇੜ ਲੈਂਦੇ ਹਾਂ।
ਬਾਈ ਕੇ ਸਰਪੰਚਾ ਨਿਬੜਨੀ ਨਹੀਂ ਹੈ, ਮੈਨੂੰ ਪਤਾ ਹੈ
ਉਹ ਨਹੀਂ ਨਿਬੇੜ
ਮੈਂ ਕਿਹਾ
ਇਹ ਬੰਦਾ ਹੈ ਖਾੜੂ।
ਦਾਂਗੇ ਲੈਣ।
ਖਾ ਲੂ ਨਾਲੇ।
ਹਾਂ
ਹੁਸ਼ਿਆਰ ਲੱਗਦਾ।
ਇਹ ਨਾ ਸਰਪੰਚ ਸਾਰਾ ਘਰ ਹੀ ਖਾ ਗਿਆ, ਬਹਾਨੇ ਬਣਾ ਬਣਾ।
ਚਾਰ ਲੱਗਦਾ ਨਾਲੇ ਲੰਨ ਲੱਗਦਾ ਬਾਬੇ ਦਾ ਨਾਜਰ ਦਾ।
ਚਲਾ
ਛੇ ਕੁ ਮਹੀਨਿਆਂ ਤੋਂ ਚੱਕ ਲੈਂਦਾ ਯਾਰ ਟੌਰ।
ਅੱਛਾ,
ਹਾਂ ਜ਼ਮੀਨ ਮਨੇ ਜ਼ਮੀਨ ਆਏ ਕਿਹੜੇ ਰੁਪਈਏ ਲੈ ਜਾਂਦਾ ਮੈਥੋਂ।
ਬਹਾਨੇ ਨਾਲ।
ਤੂੰ ਕਿਵੇਂ ਕਰਨਾ ਤੂੰ ਦੱਸ।
ਤੈਥੋਂ ਕਾਹਦੇ ਲੈ ਗਿਆ ਮੈਂ ਰੁਪਈਏ? ਮੇਰੇ ਲੱਗੀ ਜਾਂਦੇ ਸਾਰੇ, ਸਾਰੇ ਮੇਰੇ ਰੁਪਈਏ ਲੱਗੀ ਜਾਂਦੇ, ਮੇਰੇ ਬਾਂਹ ਤੇ ਲਾਉਣ ਹੋ ਰਿਹਾ ਉੱਤੋਂ ਸਰਪੰਚ।
ਪਿਛਲੀ ਵਾਰ ਹੀ ਲੈ ਕੇ ਗਿਆ ਮੈਂ ਇੱਥੇ ਯਾਰ ਦਸ ਹਜ਼ਾਰ ਰੁਪਇਆ। ਲੱਗੀ ਜਾਂਦੇ ਆ।
ਲਓ
ਨਾ ਕਰਾਉਂਦਾ ਮੈਂ
ਹਾਂ, ਉਹ
ਲਓ ਨਹੀਂ ਨੇ ਤਾਂ
ਕਰਾਇਆ ਉਹ।
ਦੁੱਧ ਦੁੱਧ ਵਾਲੇ ਡੈਰੀ ਦਾ ਦੁੱਧ ਲੱਖ ਲਿਆ, ਉਹ ਵੀ ਮੇਰੇ ਨਾਂ ਤੇ।
ਨਹੀਂ ਲਿਆ,
ਭੈਣ ਚੋਦਾ ਮੇਰੀ ਬੁੰਡ ਮਾਰਨ ਤੂੰ ਹਰੇਕ ਪਾਸੋਂ ਜਦ
ਖਾਧਾ ਨਾ।
ਤੂੰ ਖਾਧਾ ਤਾਂ ਹੀ ਹੈ।
ਖਾਦਾ ਗਰਜਾ ਹੈ ਨਹੀਂ ਇੱਧਰ ਆਪਣੇ ਮ- ਸਰਪੰਚਾ।
ਹਾਂ
ਗੱਲ ਪਤਾ ਕੀ ਹੈ ਜੀਤ, ਇਹਨੂੰ ਕਿਹਾ, ਮੈਂ ਕਿਹਾ ਆਪਾਂ ਬਹਿ ਕੇ ਨਿਬੇੜ ਲਈਏ, ਪਰ ਇਹ ਕਰਦਾ ਕਲੇਸ਼ ਐਵੇਂ।
ਅੱਛਾ,
ਮੈਂ ਕਿਹਾ ਬਈ ਭਾਈ ਮਰ ਜੂ ਮਰ ਜੂ।
ਮੈਂ ਤੈਨੂੰ ਮੈਨੂੰ ਨਾ ਮੈਂ ਤੈਨੂੰ ਮੈਂ ਤੈਨੂੰ ਮਹੀਨਾ ਕੋਈ ਲਿਆ ਦਿੰਦਾ।
ਨਹੀਂ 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 ਨਹੀਂ, ਹੌਸਲਾ ਰੱਖ, ਹੌਸਲਾ ਰੱਖ, ਨਿਆਂ ਕਰਾਂਗੇ।
ਹੈਂ,
ਮੈਂ ਤੈਨੂੰ ਮਹੀਨਾ ਕੁ ਭੁੱਕੀ ਖਵਾ ਦੇਣਾ, ਕੋਈ ਨੀ। ਤੂੰ ਮਰਦਾ ਮੈਨੂੰ ਪਤਾ। ਉਦੋਂ ਇਕੱਠ ਵੇਲੇ ਇਕੱਠ ਵੇਲੇ ਲਾ ਲਿਆ ਤੂੰ ਲ- ਰੋਗ ਆ, ਹੁਣ ਤੂੰ ਮਰਦਾ ਬਹਾਨੇ ਲਾਈਨਾ ਰੁਪਈਏ ਬਣਾਉਂਦੇ।
ਭੁੱਖੀ ਮੈਂ ਚੂਹੀ ਮਾਰਦਾ ਭੁੱਖੀ ਖਾਣ ਦੀ। ਭਾਈ ਨੇ ਲੈਣਾ ਨਾਲੇ ਹੋਸ਼ ਪਰ ਗੱਲਾਂ ਦੇਖ ਕਿਹੜੀਆਂ ਕਰਦਾ ਹੈ,
ਮੈਂ ਤੈਨੂੰ ਹੀ ਲਿਆ ਦਿੰਦਾ।
ਤੂੰ ਹੌਸਲਾ ਰੱਖ, ਠੀਕ ਹੈ?
ਗੱਲਾਂ ਦੇਖ ਇਹ ਕਿਹੜੀਆਂ ਕਰਦਾ।
ਜ਼ਿਆਦਾ ਕਰਦਾ ਤੂੰ, ਆਪਾਂ ਪਟਵਾਰੀ ਬੁਲਾ ਕੇ, ਠੀਕ ਹੈ, ਮਿਣਤੀ ਕਰਾ ਦਾਂਗੇ।
ਹਾਂ,
ਠੀਕ
ਤੂੰ ਐ ਕਰ, ਅੱਜੋ ਕਰਾ ਦੇ ਫਿਰ ਮੰਨਣਾ ਤੈਨੂੰ, ਅੱਗੋਂ ਕਰਾ ਦੇ, ਟੈਲੀਫੋਨ ਲਾ ਲੈ।
ਕਰਾ ਦਈਏ, ਕੱਢ ਦਈਏ ਕੱਟੀ ਕੱਟਾ।
ਉਹ ਫਿਰ ਦਫਾ ਵੱਢ ਯਾਰ ਇਹਨੂੰ।
ਹੋਰ ਕਲੇਸ਼ ਪਾਈ ਬੈਠਾ
ਮਾਨ ਮੈਨੂੰ ਵੱਧ
ਹਾਂ,
ਹੈ,
ਆਊ ਵੱਧ,
ਮੈਂ ਜੇ ਨਾ ਆਇਆ ਬਾਰ ਬਾਰ ਫੇਰ ਆ।
ਕੋਰਟ ਕਚਹਿਰੀਆਂ ਚ ਲਵਾ ਦੂੰਗਾ।
ਫਿਰ ਆਪਦਾ ਸਹੀ ਆ ਬਸ, ਜੇ ਨਾ ਆਇਆ
ਮੈਂ ਲਾਉਣਾ ਪਟਵਾਰੀ ਨੂੰ ਫੋਨ,
ਜੇ ਨਾ ਆਇਆ
ਨਾ ਆਇਆ ਬਸ ਫਿਰ ਆਪਦਾ ਤੂੰ ਆਪਦੇ ਘਰੇ, ਮੈਂ ਆਪਦੇ ਘਰੇ।
ਮੈਂ ਪਟਵਾਰੀ ਨੂੰ
ਆਪ ਦੇ ਘਰੇ
ਅੱਗੇ
ਫੋਨ ਲਾਉਣਾ।
ਨਾਲੇ।
ਰੋਟੀਆਂ ਤੂੰ ਆਪਦੀਆਂ ਪਕਾਉਣਾ, ਮੈਂ ਆਪਦੀਆਂ।
ਸਰਪੰਚ ਹੈ ਤੇਰੇ ਕੋਲ ਫੋਨ ਪਟਵਾਰੀ ਦਾ?
ਹਾਂ ਹਾਂ, ਹੈਗਾ ਹੈਗਾ, ਲਾਉਣਾ।
ਲਾਖਾ ਭਲਾ ਕੀ ਆਦਾ।
ਇਹੋ ਜਿਹਾ ਗੱਡਾ ਓਏ ਆਪਣੇ ਸਰਪੰਚਾ, ਐਡਾ ਚੰਗਾ ਹੁੰਦਾ, ਇਹਦਾ ਵਿਆਹ ਨਾ ਹੋ ਜਾਂਦਾ ਹੈਂ।
ਲੈ
ਉਹ ਵਿਆਹ ਫਿਰ ਵੀ ਤੇਰਾ ਵੱਡਾ ਭਾਈ ਹੈ।
ਮੈਂ ਤਾਂ ਇਹ ਹਜੇ ਵੀ ਮੈਂ ਤਾਂ ਸੋਚਦਾ ਸੀ, ਮੈਂ ਕਿਹਾ ਆਪਾਂ ਰਲ ਕੇ ਦੋਨੇ ਮੁੱਲ ਦੀ ਲਿਆਈਏ ਤੇ ਦੋਨੇ ਬਾਜਾ ਵਜਾਈ ਜਾਊ, ਨਾਲੇ ਕੀ ਡੰਡਾ ਕੁੱਟੀ ਜਾਵਾਂਗੇ ਸਰਪੰਚਾ, ਤੇ ਨਾਲੇ ਆਪ ਦਾ ਰੋਟੀ ਟੁੱਕ ਦਾ ਸੌਖਾ ਹੋ ਜੂ।
ਹਾਂ ਅੱਛਾ
ਇਹ ਮੰਨਦਾ ਨਹੀਂ ਹੈ ਕੰਜਰ।
ਇਹਦਾ ਵਿਆਹ ਜਮਾ ਹੀ ਨਾ ਚੋਰੀਆਂ ਇਹ ਕਰਨ ਲੱਗ ਗਿਆ ਉਦੋਂ ਨੇ ਨਸ਼ਿਆਂ ਤੇ ਇਹ ਲੱਗ ਗਿਆ, ਇਹ ਘਰ ਤਾਂ ਦੂਜੇ ਪਾਸੇ ਭਮਾਤਾ।
ਅੱਛਾ, ਨਸ਼ੇ
ਵਿਆਹ ਇੱਕ ਸੁਰਖੇ ਤੋਂ ਹੋਵੇ ਯਾਰ।
ਕਾਹਦੇ ਨਸ਼ੇ ਜਦ ਮੈਂ ਭੁੱਕੀ ਦਾ ਚਮਚਾ ਖਾਈਆਂ, ਮੈਂ ਕਦੇ ਇਹਦੇ ਤੂੰ ਮੰਗੀ ਆ ਹੈਂ?
ਉਹ ਫਿਰ ਮਾੜਾ ਹੈ ਨਾ ਕਹਿ ਦਿਆ ਕਰ,
ਫੇਰ ਵਿਆਹ ਕਿੱਥੋਂ ਜੇ ਤੈਨੂੰ
ਇਹ ਮਾੜਾ ਕਾਹਦਾ ਯਾਰ?
ਅਮਲੀ ਬੰਦੇ ਨੂੰ ਰਿਸ਼ਤਾ ਨਹੀਂ ਮਿਲਦਾ,
ਕੌਣ ਹੁੰਦਾ ਆ?
ਅੰਬਲੀ ਕੰਜਰ ਦਾ ਜੇ ਕੋਈ ਆਮ ਬੰਦੇ ਤੋਂ ਜਵਾਕ ਨਹੀਂ ਹੁੰਦਾ ਜਿੱਥੇ ਅੰਬਲੀ ਸੱਟ ਮਾਰ ਜੇ।
ਮਾਰ ਜੇ ਨਾਲੇ।
ਇਹ ਤਾਂ ਗੱਲ ਹੈ।
ਹਾਂ ਹਾਂ,
ਤੂੰ ਐ ਕਰ, ਮੈਂ ਲਾਉਣਾ ਪਟਵਾਰੀ ਨੂੰ ਫੋਨ, ਪਟਵਾਰੀ ਨੂੰ ਬੁਲਾ ਕੇ ਆਪਾਂ ਮਿਣਤੀ ਕਰਾ ਦਈਏ, ਦੋਨਾਂ ਦਾ ਕਲੇਸ਼ ਮੁੱਕ ਜੂ, ਕੋਰਟ ਕਚਹਿਰੀਆਂ 'ਚ ਫਾਇਦਾ ਨਹੀਂ, ਪੈਸਾ ਟਕਾ ਲੱਗ ਜੂ ਕੁੜੀ ਚੋਦੇ।
ਅੱਛਾ, ਹਾਂ ਹਾਂ ਹਾਂ, ਲੱਖ ਰੁਪਏ ਦੀ
ਕਰਾ ਦੇ ਕਰਾ ਦੇ ਸਰਪੰਚਾ,
ਹੈਂ
ਗੱਲ ਆ ਤੇਰੀ।
ਕਰਵਾ ਦੇ
ਹਾਂ, ਮੈਂ ਲਾਉਣਾ ਫੋਨ।
ਉਹ ਤਾਂ ਮੈਂ ਤੈਨੂੰ ਮੈਨੂੰ ਲੱਗਦਾ ਜੀ ਸਰਪੰਚ ਦਾ ਕਿਸੇ ਪਾਸੋਂ ਮੂੰਹ ਸਿਰ ਪਰ ਗੱਲ ਲੱਖ ਰੁਪਏ ਦੀ ਕਰ ਜਾ।
ਹੈਲੋ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਪਟਵਾਰੀ ਸਾਹਿਬ ਜੀ। ਉਹ ਬਸ ਯਾਦ ਕਰਿਆ ਆਪਣੇ ਭਾਈਚਾਰਾ ਪਿੰਡ 'ਚ ਤੇ ਮਿਣਤੀ ਜੀ ਕਰਾਉਣੀ ਹੈ।
ਕਰਾ ਲਈਏ, ਚੰਗੇ ਰਹਾਂਗੇ।
ਖਰਚਾ ਪਾਣੀ, ਉਹ ਖਰਚੇ ਪਾਣੀ ਦੀ ਤੂੰ
ਕਰਾ ਦੇ।
ਹੈਂ,
ਟੈਨਸ਼ਨ ਨਾ ਲੈ, ਦਵਾ ਦਾਂਗੇ ਖਰਚਾ ਪਾਣੀ।
ਮੈਂ ਨਹੀਂ ਦਿੰਦਾ।
ਮੈਂ ਆਪੇ ਕਰੂੰ।
ਆ ਜਾ ਆ ਜਾ ਆ ਜਾ, ਫਿਰ ਘਰੇ ਆ, ਆ ਜਾ। ਆਉਂਦਾ ਭਾਈ ਪਟਵਾਰੀ, ਕਹਿੰਦਾ ਚਾਹ ਪਾਣੀ ਦਾ ਖਰਚਾ ਲੱਗੂਗਾ,
ਚਾਹ ਪਾਣੀ ਚਾਹ
ਫਿਰ ਇਸੇ ਤਾਂ ਨਹੀਂ ਆ ਚਾਹ, ਮੈਂ ਕਹਿੰਦਾ ਪਾਣੀ ਆ ਕੱਲਾ ਪੀ ਲੂ ਘੋਟਾ
ਕਰਨਾ ਪਊ ਮਾਨ ਤਾਨ ਬਾਈ।
ਪਾਣੀ ਤੂੰ ਪਿਆਰੀ, ਚਾਹ ਮੈਂ ਪਿਆਰੂ, ਖੰਡ ਦੀ ਚੁੰਡੀ ਹੈ।
ਬਸ।
ਚੱਲ ਆਉਂਦਾ ਫਿਰ।
ਤੂੰ ਰੁਪਈਏ ਤਾਂ ਨਹੀਂ ਲੈਂਦਾ ਬਾਲੇ?
ਨਹੀਂ ਖਰਚਾ ਪਾਣੀ ਮਾੜਾ ਮੋਟਾ ਕਰ ਦਾਂਗੇ ਲੈਣ ਦੇਣ।
ਹਾਂ, ਉਹੀ ਕਰ ਜੂਗਾ, ਉਹੀ ਕਰ ਜੂਗਾ, ਇਹਦਾ
ਪੰਜ ਚਾਰ ਸੌ ਲਊ।
ਹਾਂ, ਇੰਨਾ ਕੁ ਕਰ ਦਾਂਗੇ ਮਾਨ ਤਾਨ, ਬੰਦਾ
ਰਿਸ਼ਤੇਦਾਰ ਆ ਉਹ।
ਕਰ ਤੇਲ ਫੂਕ ਕੇ ਵਿਚਾਰਾ ਕਿ
ਆਪਣਾ ਹੀ ਆ ਉਹ।
ਹਾਂ,
ਨਹੀਂ।
ਹਾਂ, ਤਾਂ ਹੀ
ਹਾਂ,
ਤੈਨੂੰ ਪਤਾ ਤਾਂ ਹੈ ਸਾਰੇ ਕਾਸੇ ਦਾ ਯਾਰ, ਕਹੇ ਕੁਛ
ਸਪੈਸ਼ਲ ਆਉਂਦਾ।
ਆਏ ਤਾਂ ਪਤਾ ਹੀ ਆ, ਉਮਰਾਂ ਹੀ ਹੋ ਗਿਆ ਇਹਨਾਂ ਕੰਮਾਂ
ਭੁੱਲਿਆ ਕੁਛ ਹੈ।
ਆ ਗਿਆ ਆ ਗਿਆ ਆ ਗਿਆ।
'ਚ।
ਹਾਂ।
ਤੇ ਆਹੀ ਪਿੰਡ ਹੈਗਾ, ਇਹਨੂੰ ਪੁੱਛ ਲੈਂਦੇ ਇੱਥੇ ਕਿਸੇ ਨੂੰ। ਆਹ ਮੁੰਡੇ ਨੂੰ ਪੁੱਛਦੇ ਆਂਗੇ।
ਕੋਈ ਗੱਲ ਨੀ।
ਕੰਧ ਦਾ ਘਰ, ਉੱਧਰ ਲੜਾਈ ਨਹੀਂ ਹੋ ਰਹੀ ਹੈ, ਉਧਰ ਰੌਲਾ ਮਾਰਨ ਚੱਲੇ ਆ।
ਹਾਂ,
ਉਹ ਇੱਧਰ ਹੀ ਆ ਯਾਰ, ਆਹ ਮੋੜ ਮੁੜਾਂਗੇ ਨਾ, ਸਿੱਧਾ ਇੱਕ ਨੀਲਾ ਜਿਹਾ ਗੇਟ ਹੀ ਆ।
ਜ਼ਮੀਨ ਦਾ ਰੌਲਾ। ਹਾਂ ਠੀਕ ਹੈ, ਚੱਲ ਵੀ ਠੀਕ ਹੈ।
ਧੰਨਵਾਦ।
ਬੜਾ ਯਾਰ ਇਹਨਾਂ ਨੇ ਲਹੂ ਪੀਤਾ ਤੇ ਮੁਕੰਦ ਹੋ ਰਹੇ ਨੇ ਯਾਰ।
ਇੱਕ ਦਿਨ ਰੌਲਾ ਪਾਈ ਰੱਖਦੇ ਆ ਯਾਰ।
ਹੋਰ ਯਾਰ ਨਾ ਕੋਈ ਹੋਰ ਕੰਮ ਕਰਨ ਦਿੰਦੇ ਹੈਗੇ ਇਹ।
ਹੋਰ ਇਹ ਤਾਂ ਆਪਦਾ ਘਰ ਦੀ ਗੱਲ ਆ ਵੀ ਤੁਸੀਂ ਆਪ ਆਪੇ ਨਿਬੇੜ ਲਓ।
ਹੋਰ ਯਾਰ
ਕੀ ਆ ਕਿ ਦੋ ਕਨਾਲਾਂ ਉਹ ਵੱਧ ਵੀ ਦੋ ਕਨਾਲਾਂ ਤੂੰ ਘੱਟ ਹੋ ਜਾਣਗੇ, ਫਿਰ ਕੀ ਅੱਧੀ ਗੱਲ ਆ ਸਾਡੀ।
ਚੱਲ ਕੋਈ ਨੀ, ਇਹਨਾਂ ਤੋਂ ਚਾਹ ਪਾਣੀ ਲੈਨੇ ਆਪਾਂ, ਚੱਲ ਕੀ ਕਰਦੇ ਇਹਨਾਂ ਦਾ ਵੀ।
ਉਹ ਕੁਛ ਨੀ ਦੇਣਾ ਇਹਨਾਂ ਨੇ, ਮਲੰਗ ਹੈਗੇ ਆ ਦੋਨੇ ਭਰਾ।
ਨਾ ਨਾ ਦੇਣਗੇ ਦੇਣਗੇ, ਮੈਨੂੰ ਆਵਾਜ਼ ਹੀ ਆਹੀ ਆ ਨੀਲਾ ਜਿਹਾ ਗੇਟ ਆ ਗਿਆ ਆ ਗਿਆ ਆ ਸੀ ਆ ਸੀ।
ਉਹ ਮਲੰਗ ਨੇ ਦੋਨੇ ਭਰਾ, ਇਹਨਾਂ ਨੇ ਕੀ ਦੇਣਾ। ਆ ਹੀ ਆ, ਮੈਨੂੰ ਤਾਂ ਲੱਗਦਾ ਆ ਹੀ ਆ।
ਬਾਈ ਲੋੜ ਹੀ ਨਹੀਂ, ਤੂੰ ਮੋਟਰਸਾਈਕਲ ਬੰਦ ਕਰ ਦੇ, ਚਾਬੀ ਕੱਢ ਲੈ, ਚਾਬੀ ਕੱਢ ਲੈ, ਇੱਥੇ ਖੜਾ ਦੇ।
ਖਲਾਰ ਕੇ ਇੱਥੇ ਕਿਤੇ ਕੱਢ ਲੈਣਾ।
ਵੇ ਆ ਫੜ ਤੂੰ, ਆ ਜਾ, ਚੱਲ ਆ ਜਾ। ਮੁਕੰਦ ਸਿੰਘ ਠੀਕ ਠਾਕ ਹੈ ਜੀ, ਤੁਸੀਂ ਦੱਸੋ?
ਸਤਿ ਸ੍ਰੀ ਅਕਾਲ ਜੀ ਪਟਵਾਰੀ ਸਾਹਿਬ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਬਾਬਾ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਸਰਪੰਚ ਸਾਹਿਬ?
ਸਤਿ ਸ੍ਰੀ ਅਕਾਲ, ਵਧੀਆ, ਚੜ੍ਹਦੀ ਕਲਾ। ਹੋਰ ਠੀਕ ਠਾਕ ਹੋ ਜੀ?
ਕੀ ਹਾਲ ਚਾਲ ਕਰਦਾ?
ਹਾਂਜੀ ਹਾਂਜੀ, ਵਧੀਆ ਵਧੀਆ।
ਵਧੀਆ ਜੀ।
ਆਲੇ ਬੈਠੋ
ਸਤਿ ਸ੍ਰੀ ਅਕਾਲ ਬਾਬਾ।
ਬੜੀ ਮਿਹਰਬਾਨੀ ਹੋਈ ਸਾਡੇ ਰੌਲੇ
ਪਾਸ।
ਬੈਠੋ ਜੀ ਬੈਠੋ, ਕੋਈ ਗੱਲ ਨਹੀਂ।
ਤੇ ਪਹੁੰਚੇ ਤੁਸੀਂ।
ਮੈਂ ਮੈਂ
ਬੈਠੋ ਬੈਠੋ ਜੀ,
ਬਹਿ ਜਾ ਬਹਿ ਜਾ ਮੁਕੰਦ,
ਬੈਠੇ ਜੀ ਬੈਠੇ, ਬੈਠੋ ਜੀ।
ਬੈਠੋ ਪਟਵਾਰੀ ਸਾਹਿਬ, ਬੈਠੋ ਬੈਠੋ ਜੀ, ਬੈਠੋ ਬੈਠੋ।
ਬੈਠੋ ਸਰਪੰਚ ਸਾਹਿਬ, ਕੋਈ ਨਹੀਂ, ਬਹਿ ਜਾ ਬਹਿ ਜਾ ਬਸ, ਕੋਈ ਗੱਲ ਨਹੀਂ, ਬਹਿ ਜਾ।
ਚਲੋ ਮੈਂ ਇੱਧਰੋਂ।
ਇੱਥੇ ਬਹਿ ਜਾਂਦੀ। ਬਹਿ ਜਾ ਬਹਿ ਜਾ।
ਹੋਰ ਠੀਕ ਠਾਕ ਪਰਿਵਾਰ ਮੁਕੰਦ?
ਵਧੀਆ ਵਧੀਆ ਵਧੀਆ, ਤੂੰ ਦੱਸੋ।
ਕੀ ਰੌਲਾ ਹੋ ਗਿਆ ਜੀ ਤੁਹਾਡਾ?
ਰੌਲਾ ਤਾਂ ਜੀ ਇਹ ਜ਼ਮੀਨ ਦਾ ਸਾਡਾ ਪੈਦਾ ਤੁਹਾਨੂੰ ਪਤਾ ਹੀ ਹੈ।
ਹੂੰ
ਇਹ ਮਤਲਬ ਤਿੰਨ ਕਨਾਲਾਂ ਵਾਧੇ ਚ ਹੈ, ਮੈਨੂੰ ਘਾਟਾ ਪੈਂਦਾ ਜੀ।
ਅੱਛਾ ਜੀ। ਤੇ ਤਿੰਨ ਵਾਰੀ ਪਹਿਲਾਂ ਮਿਹਨਤੀ ਹੋ ਤਾਂ ਗਈ ਤੁਹਾਡੀ।
ਨਹੀਂ ਜੀ, ਉਹ ਤਾਂ ਉਹ ਮਿਲਿਆ ਜੀ ਆਮ ਦੇ ਕਾਗਜ਼ੀ ਤੇ ਆਪਣੇ, ਉਹ ਤਾਂ ਨਹੀਂ ਨਸਕੇ ਚ ਤਾਂ ਨਹੀਂ ਕਢਾਈ, ਜਿਹੜਾ ਫਰਦ ਤਾਂ ਕਢਾ ਲਿਆ ਜੀ।
ਅੱਛਾ ਠੀਕ ਹੈ। ਤੇ ਫਰਦ ਕਢਾ ਲਿਆ ਜੀ ਤੁਸੀਂ ਹੁਣ? ਠੀਕ ਹੈ। ਤੇ ਸਰਪੰਚ ਸਾਹਿਬ ਨਿਬੇੜੀਏ ਨਾ?
ਇਹ ਨਿਬੇੜ ਦੋ ਜੀ, ਇਹ ਡੇਲੀ ਮਿੰਤੀ ਪਿੱਛੇ ਲੜਾਈ ਕਰਦੇ ਆ। ਉਹ ਕਹਿੰਦਾ ਉੱਤੇ ਜ਼ਮੀਨ ਵੱਧ ਹੈ, ਉਹ ਕਹਿੰਦਾ ਘੱਟ ਹੈ।
ਹੂੰ
ਬੇਬੇ ਬਾਪੂ ਸੰਭਾਲਿਆ ਸੀ।
ਇਹ ਕਿਹੜਾ ਜੀ ਪਟਵਾਰੀ ਸਾਹਿਬ ਮੇਰੇ ਤੋਂ ਸੁਣੋ, ਜਿਹੜਾ ਖੈਫਟ ਨੰਬਰ ਤਿੰਨ ਹੈ ਜੀ, ਤਿੰਨ ਸੌ ਇੱਕ ਬਟਾ ਅੱਠ, ਇਹ ਜੀ ਮੇਰੇ ਨਾਂ ਹੈ ਜੀ, ਇਹ ਕਬਜ਼ਾ ਇਹਦੇ ਕੋਲ ਹੈ।
ਹੂੰ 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 ਕੋਈ ਨਹੀਂ, ਉਹ ਤਾਂ ਨਕਸ਼ੇ 'ਚ ਦੇਖ ਲਾਂਗੇ ਆਪਾਂ।
ਸਰਪੰਚ
ਹਾਂਜੀ।
ਹਾਂਜੀ,
ਵੇ ਭੈਣ ਦਾ ਯਾਰ ਕਾਨੋਂ ਕੋ ਬਣਿਆ ਬੈਠਾ, ਸਾਰਾ ਪਤਾ।
ਇਹ ਉਹ ਹੁਸ਼ਿਆਰ ਬਣਦਾ, ਤੇਜ਼ ਹੈ ਇਹ ਬੰਦਾ, ਭੋਲਾ ਪਟਵਾਰੀ ਸਾਹਿਬ ਜੀ
ਹਾਂ ਵੇਖ ਆਈਏ
ਠੀਕ ਹੈ ਜੀ, ਠੀਕ ਹੈ ਜੀ।
ਹੈ।
ਨਹੀਂ ਸਰਪੰਚਾ ਸਾਂਝੀ ਗੱਲ ਕਰ ਤੂੰ
ਸਾਰੀ ਥੂ ਆਈ ਇਹਨੂੰ।
ਨਹੀਂ, ਗੱਲ ਸਾਂਝੀ ਹੈ, ਉਹ ਭਗਤ ਬੰਦਾ, ਤੂੰ ਥੋੜਾ ਤੇਜ਼ ਬਣਦਾ ਭਾਈ।
ਦੇਖ। ਹਾਂ
ਦੇਖ ਲੈ ਖਾਤਿਆਂ ਦਾ ਵੀ ਪਤਾ ਆ ਗਿਆ ਹੈ,
ਪਟਵਾਰ ਹੈ,
ਹਾਂ
ਕਿੱਧਰ ਖੇਤ ਆ ਕਿੱਧਰ ਕੁਛ
ਉਹਨੂੰ ਫਰਦ ਦਾ ਨਹੀਂ ਪਤਾ।
ਜਾਂ ਮੈਂ ਫਰਦ ਚ ਦੇਖਿਆ ਜਦੋਂ ਜਰਾ
ਦੇਖਿਆ ਨੀ ਤੂੰ ਖਾ ਗਿਆ ਇਹ ਕਹਿ ਕਾਗਜ਼ਾਂ ਚ
ਦੇਖਿਆ ਪਟਵਾਰੀ ਸਾਹਿਬ, ਪਟਵਾਰੀ ਸਾਹਿਬ,
ਖਾਣ ਨੂੰ ਮੈਂ ਕੋਈ ਮਿੱਟੀ ਖਾਣਾ ਯਾਰ ਹੈ ਕੋਈ।
ਪਤਾ ਤਾਂ ਹੁਣ ਲੱਗਿਆ।
ਕੋਈ ਗੱਲ ਨਹੀਂ ਯਾਰ, ਤੁਸੀਂ ਲੜੋ ਨਾ, ਆਪਾਂ ਨਿਬੇੜ ਦਿਆਂਗੇ।
ਪਟਵਾਰੀ ਸਾਹਿਬ ਆ ਗਏ ਹੁਣੇ ਹੱਲ ਕਰ ਦੇਣਗੇ, ਸਾਰਾ ਪਤਾ ਹੁੰਦਾ ਇਹਨਾਂ ਨੂੰ। ਠੀਕ ਹੈ,
ਹੁਣ ਪਟਵਾਰੀ ਸਾਹਿਬ ਜੀ ਚਾਹ ਪਾਣੀ ਦੱਸੋ।
ਚਾਹ ਪਾਣੀ ਦਾ ਬਸ ਤੇ
ਚਾਹ ਪਾਣੀ ਦਾ ਬਣਾਓ ਜੀ।
ਕਿਹੜਾ ਪਿੰਡ ਆ ਪਟਵਾਰੀ ਸਾਹਿਬ ਆਪਣਾ?
ਖੇ ਸਾਡਾ ਸਰਦੂਲਗੜ੍ਹ ਆ ਜੀ।
ਸਰਦੂਲਗੜ੍ਹ ਆ।
ਇਹ ਸਰਦੂਲਗੜ੍ਹ ਹੀ।
ਹਾਂਜੀ
ਆ ਉੱਥੇ ਮੇਰੀ ਭੂਆ ਦੀ ਭਤੀਜੀ ਸੀਗੀ ਜਿਹੜੀ ਉਹ ਗੋਲੋ, ਉਹ ਉੱਥੇ ਵਿਆਹੀ ਸੀਗੀ ਜੀ।
ਠੀਕ ਹੈ ਜੀ। ਹਾਂਜੀ
ਇਹ ਯਾਰ ਉੱਥੇ ਜਾਂਦਾ ਕਾਨੋ ਨਹੀਂ ਹੈ ਜਿਹੜੀ, ਉਹਦੇ ਨਾਲ ਬਿਸਕੀਰੀ ਪੈਂਦੀ, ਉੱਥੇ ਤਾਂ ਪੀਜੀ ਡੰਡੇ ਵਾਲਾ ਇਹ।
ਠੀਕ ਹੈ ਜੀ। ਹਾਂ ਹਾਂ ਠੀਕ ਹੈ।
ਅਸੀਂ ਦਾ ਬਸ ਆਹ ਉੱਠ ਅੱਠ ਤੋਂ ਲੈ ਕੇ ਜਾਂਦੇ ਮੰਡੀਆਂ ਤੇ
ਹਾਂਜੀ ਇਹ
ਤੂੰ ਦੱਸ
ਉਹ ਪਿੰਡਾਂ ਦੀ
ਉਹਦੇ ਪੁਰਾਣੀਆਂ
ਤੁਰੇ ਫਿਰ
ਰਿਸ਼ਤੇਦਾਰੀ ਹੈ, ਪੁਰਾਣੀ ਕੋਈ
ਗੱਲਾਂ ਯਾਰ।
ਗਏ ਸੀ ਨਾ
ਰਿਸ਼ਤੇਦਾਰੀ ਹੈ।
ਹਾਂ ਹਾਂ ਚਲੋ ਕੋ
ਉਹ ਪੁਰਾਣੀ।
ਉੱਠਾਂ ਤੇ ਜੇ ਕਦੋਂ ਇਹਨੇ ਤੂੜੀ ਤੋਂ ਹੀ ਮਰੀ ਜਾਂਦਾ, ਗੱਪ ਜਦ ਸਾਰੀ ਉਮਰ
ਕੋਈ ਗੱਲ ਨਹੀਂ ਯਾਰ, ਨਿਬੇੜ,
ਨਹੀਂ ਜਾਂਦੇ ਸੀ,
ਹਲ ਵਾਹ ਵਾਹ ਮੈਂ ਬੁੱਢਾ ਹੋ ਗਿਆ।
ਹਰ ਹਾਂ,
ਕੋਈ ਗੱਲ ਨਹੀਂ, ਕੋਈ ਗੱਲ ਨੀ।
ਹੋ ਗਿਆ ਬੁੜਾ।
ਸਾਰਾ ਕੁਝ ਹੋ ਗਿਆ, ਠੀਕ ਹੈ।
ਹਾਂਜੀ।
ਚਾਹ ਪਾਣੀ ਪੀ ਲੋ, ਮਿੰਤੀ ਗਿਣਤੀ ਕਰੀਏ
ਚਾਹ ਪਾਣੀ ਤਾਂ ਸਰਪੰਚ ਪੈਂਦਾ ਨਹੀਂ ਇਹ ਪਟਵਾਰੀ।
ਹੂੰ, ਕੋਈ ਗੱਲ
ਹੈਂ?
ਥੋੜੀ ਜੀ।
ਅੱਛਾ,
ਹੂੰ।
ਹਾਂ ਹਾਂ, ਉਹ ਨਹੀਂ ਨਹੀਂ, ਸ਼ਾਮ ਨੂੰ।
ਤੜਕੇ ਨਾਲ ਹੀ ਸ਼ਾਮ ਨੂੰ ਤਾਂ ਲਵਾ
ਹਾਂ
ਹੱਥ ਨੇ ਪੀਂਦੇ ਹੁੰਦੇ ਆ ਅਫਸਰ।
ਜਾਂਗੇ। ਉਹ ਹੱਥ ਨੇ ਤਾਂ ਹੱਥ ਨੇ ਤਾਂ ਪਿਆ ਜਾਂਗੇ ਗੁਰਦਿਆਲ
ਹਾਂ,
ਹਾਂ
ਯਾਰ।
ਬਾ ਫਿਰ ਕਰ ਲਈ ਪ੍ਰਬੰਧ, ਮੈਨੂੰ ਇਹਨੇ ਫੋਨ ਤੇ ਕਹਿਤਾ ਸੀ।
ਪੀਂਦੇ ਹੁੰਦੇ ਬਸ।
ਕੋਈ ਨਾ ਕਰ ਲਾਂਗੇ ਪਟਵਾਰੀ।
ਹਾਂ, ਉਹ ਜਿਹਾ ਸਰਪੰਚ ਆ ਜਾਂ ਪਟਵਾਰੀ ਆ,
ਹਾਂ, ਠੰਡ ਟੱਪਾ ਹੈ ਕਹਿੰਦਾ।
ਹਾਂ, ਦੋਨੇ ਫੰਡ ਲਵਾ ਦੇ।
ਚੋਰਾਂ ਨਾਲ ਕੁੱਤੀ ਰਲੀ ਹੋਈ ਆ।
ਨਹੀਂ ਮੇਰੀ
ਲਈਏ ਹੁਣ ਚਾਹ ਪਾਣੀ ਤਾਂ ਫਿਰ ਪੀ ਲਾਂਗੇ, ਤੇ ਆਪਾਂ
ਹਾਂ,
ਆਹੋ, ਆ ਕੇ
ਮਿੰਤੀ ਕਰ ਲਈਏ।
ਖੇਤ ਚਲੋ।
ਵੀ ਕਵੇਲਾ ਹੋ ਜੂਗਾ।
ਮੇਰਾ
ਹੋਰ ਆ ਚੱਲੀਏ, ਮੈਂ ਕਹਿਣਾ
ਚੱਲ ਕਰਦੇ ਮਕਾਨ, ਆ ਜਾਓ, ਖੇਤ ਚੱਲਦੇ।
ਚੱਲੀਏ ਫਿਰ ਜੀ ਗੁਰਦਿਆਲ,
ਚਲੋ।
ਹਾਂ,
ਤੈਨੂੰ ਵੀ ਜਾਣਾ।
ਹੋਰ ਚੱਲੋ ਫਿਰ, ਅਸੀਂ ਵੀ ਜਾਣਾ ਹੋਰ ਪਾਸੇ।
ਜਾਣਾ ਹੀ ਪਊਗਾ।
ਜਾਣਾ ਪਊ, ਜਾਣਾ ਪਊ, ਰੋਜ਼ ਦਾ ਕੱਟੀ ਕੱਟਾ ਨਿਕਲ ਜੂ ਭਾਈ,
ਆਹੋ,
ਆ ਜਾਓ ਭਾਈ।
ਲੜਾਈਆਂ 'ਚ ਕੁਛ ਨਹੀਂ।
ਪੀਤਾ ਹੈ ਭਲਾ? ਪੀਤਾ ਚੱਕ ਲਿਆ।
ਪਟਵਾਰੀ ਸਾਹਿਬ ਕੋਲ ਸਾਰਾ ਕੁਛ ਹੈ ਪਟਵਾਰੀ ਸਾਹਿਬ ਕੋਲ।
ਹਾਂ, ਸਾਡੇ ਕੋਲ ਸਭ ਕੁਛ ਹੈ, ਸਭ ਕੁਛ, ਆ ਜਾਓ। ਹਾਂਜੀ, ਆ
ਹਾਂਜੀ ਹਾਂਜੀ
ਚਲੋ ਜੀ,
ਜਾਓ, ਖੇਤ ਚੱਲਦੇ ਹਾਂ।
ਹਾਂਜੀ,
ਮੈਂ ਤਾਂ ਬੋਲ ਗਿਆ ਨਹੀਂ ਕੰਮ ਕਰਦਾ।
ਸਾਧਨ ਮੰਗਾ ਲੈਂਦੇ ਆ।
ਲੈ ਚੱਲ, ਭੱਜੀ ਆ ਤੇਰੀ।
ਤੁਰੇ ਚੱਲ ਜਾਏਗਾ।
ਚੱਲ ਤੁਰੇ ਚੱਲੋ।
ਚਲੋ ਆ,
ਪੂਰੇ ਚੱਲੋ, ਆ ਖੇਤ ਖੜਾ ਲਿਆਈ ਚ।
ਚਲੋ ਜੀ, ਚਲੋ ਪਟਵਾਰੀ ਸਾਹਿਬ ਆਏ।
ਆ ਜਾਓ। ਦੱਸ ਨਹੀਂ, ਆ ਜਾਓ ਜੀ, ਆ ਜਾਓ।
ਚਲੋ ਜੀ, ਚਲੋ ਚਲੋ ਭਾਈ।
ਵੇਖ ਤੂੰ ਸਰਪੰਚ ਆ, ਸਾਡੇ ਘਰੇ ਕਦੇ ਕੋਈ ਅਫਸਰ ਨਹੀਂ ਆਇਆ ਸੀ।
ਹਾਂਜੀ,
ਆ ਸਰਪੰਚ ਤੇਰਾ ਸਕੂਟਰ ਹੈ।
ਉਹ ਬਸ ਕਮੀਆਂ ਇਹਦੇ ਚ ਨੇ, ਹੈਂ, ਇਹਦੇ 'ਚ ਕਮੀਆਂ ਨੇ, ਚਲਾਕ ਬਣਦਾ ਇਹ ਥੋੜਾ ਜਿਹਾ।
ਹਾਂ,
ਉਹ ਨਹੀਂ ਨਹੀਂ, ਤੇਰੀ ਗੱਲ ਨਹੀਂ, ਉਹ ਇੱਧਰ ਗੱਲ ਸੀ ਬਾਈ ਨਾਲ।
ਮੈਂ ਤੋਂ ਦਾ ਗੱਲ ਗੱਲ ਮੇਰੇ ਤੇ ਲਾਉਂਦਾ ਜਦੋਂ ਕਦੋਂ ਤੂੰ।
ਉਹ ਤੇਰੇ ਤੇ ਗੱਲ ਨਹੀਂ ਲਾਉਂਦਾ,
ਜਿੱਦੇ ਦਾ ਇਹਨੂੰ
ਮੇਰੀ
ਭਲੇ ਦੀ ਗੱਲ
ਮੋਤਬਰ ਬਣਾਏ,
ਗੱਲ ਸੁਣ, ਮੇਰੀ ਗੱਲ, ਮੇਰੀ ਗੱਲ ਸੁਣ।
ਕਰਦਾ।
ਜਦੋਂ ਆਪਣੀ ਮਿੱਟੀ ਹੁੰਦੀ ਦੇਖ, ਆਪਣਾ ਕੋਈ ਜਗ੍ਹਾ ਟੇਗਾ ਨਹੀਂ, ਨਾ ਲੜਾਈ ਆਪਾਂ
ਕੱਲ ਨੂੰ ਹੋਰ ਕੱਚ
ਨਾ ਆਪੋ ਆਪੋ
ਆਪਾਂ ਰਾਜੀ।
ਕੱਚ ਚੋਂ ਮੁੰਗਲਾ ਕੱਢ ਲੇਗਾ ਤੂੰ।
ਆਪ ਦਾ ਆਪੋ ਆਪ ਦਾ ਕਰਕੇ ਖਾਈ ਜਾਏ ਪਹਿਲਾਂ ਵਾ।
ਐ ਕਾਹਦਾ ਬੁਗਲਾ ਬਗੜਾ
ਉਹ ਨਹੀਂ ਨਹੀਂ, ਲੜਾਈ 'ਚ ਕੋਈ ਫਾਇਦਾ ਨਹੀਂ, ਆਪੋ ਦਾ ਕਰ
ਚੱਲ
ਨਾ ਨਾ ਜੀ, ਤੇ ਮੇਰੀ ਗੱਲ ਸੁਣ, ਉਮਰਾਂ ਹੋ ਗਈ, ਆਪਾਂ ਕਦੇ ਲੜੇ?
ਲਾਂਗੇ। ਆ ਜਾਓ। ਹਾਂਜੀ, ਨਹੀਂ ਉਹ ਫਿਰ ਤਾਂ ਹੀ ਤਾਂ ਆਖਿਆ ਕਲੇਸ਼ ਕਲੂਸ਼ 'ਚ ਕੁਛ ਨਹੀਂ
ਫੇਰ
ਹਾਂ,
ਪਿਆ।
ਪਟਵਾਰੀ ਸਾਹਿਬ ਜੀ, ਤੁਸੀਂ ਆਪ ਸਾਨੂੰ ਇਹੀ ਕਲੇਸ਼ ਕਰਦਾ ਨਾ।
ਸਿੱਧੀ ਰੱਖਿਆ ਕਰ ਅੱਜ ਤੂੰ।
ਹਾਂ ਯਾਰ ਯਾਰ ਕੋਈ ਨਹੀਂ, ਨਿਬੇੜ ਦੇਂਗੇ ਤੇ ਰੌਲਾ ਨਿਬੇੜਨੇ ਆਏ ਤੁਹਾਡਾ।
ਇਹ ਤਾਂ ਵੀ ਕੀ ਦੇ
ਹੋਰ ਰੋਜ਼ ਦਾ ਕੱਟੀ ਕੱਟਾ ਨਿਕਲ ਜੂ, ਮੈਂ ਤੇਰੀ ਤਾਂ ਕਹਿਣਾ।
ਚਲੋ ਜੀ, ਚਲੋ।
ਹਾਂ, ਰੋਜ਼ ਦਾ ਨਿਬੜ ਜੂ ਗੁਰਦਿਆਲ ਆਪਣਾ ਬਾਈ ਵੀ ਦਾ
ਹੋਰ ਪੰਚਾਇਤਾਂ ਮਾੜੀਆਂ ਹੁੰਦੀਆਂ।
ਮੈਨੂੰ ਤਾਂ ਲੱਗਦਾ ਨਹੀਂ ਰੋਜ਼ ਦਾ ਨਿਬੜ ਦੂ।
ਇੱਧਰ ਹੀ ਜਾਣਾ।
ਨਿਬੜ ਜੂ ਯਾਰ।
ਨਿਬੜ ਨਿਬੇੜਾਂਗੇ ਅੱਜ ਪਟਵਾਰੀ ਸਾਹਿਬ ਨੂੰ ਕਹਿਤਾ।
ਹਾਂ, ਜਦੋਂ ਹੁਣ ਮਿਰਚੀ ਕੱਟਤੀ ਤੇ ਉਦੋਂ ਬਾਅਦ ਤਾਂ ਰੌਲਾ ਹੀ ਨਹੀਂ ਹੈ ਕੋਈ।
ਚਲੋ ਚਲੋ।
ਨਹੀਂ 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 ਨਹੀਂ
ਉਹ ਹੋਰ ਕੱਢ ਲੇਗਾ ਤੂੰ ਹੜਕਾ।
ਚੱਲ ਚੱਲ, ਤੁਰਿਆ ਚੱਲ ਪਰਾਂ।
ਨਾ ਨਾ, ਆਪਾਂ ਨਹੀਂ ਜਦ
ਨਹੀਂ ਨਹੀਂ ਨਹੀਂ, ਇਹ ਕੰਮ ਨਹੀਂ ਕਰਨਾ ਆਪਾਂ।
ਇਹ ਸਰਪੰਚ ਗੱਲ ਪਤਾ ਕੀ ਹੈ, ਬਸ ਇੱਥੋਂ ਮੈਨੂੰ ਸ਼ੱਕ ਜਿਹਾ ਹੈ ਵੀ ਵੱਟ ਹੈ ਇਹਦੇ ਕੰਨੀ।
ਓਹੋ ਤੇਰੀ। ਹਾਂ, ਉਹ
ਜਦੋਂ ਵੱਟ ਬਰਾਬਰ ਹੋ ਗਈ, ਆਪਣਾ ਕੀ ਰੌਲਾ।
ਸ਼ੱਕ ਤਾਂ ਸਾਰੇ ਪਿੰਡ ਤੇ ਹੋਊਗਾ।
ਆਪਾਂ ਚਲੋ ਕੋਈ ਗੱਲ ਨਹੀਂ ਹੈ, ਫਿਰ ਆਪਾਂ ਵੀ
ਹਾਂ, ਕਹਿੰਦਾ ਚਾਹ ਪਾਣੀ।
ਮਕਾਨ ਦਾ ਸਪੈਸ਼ਲ ਕੰਮ ਛੱਡ ਕੇ ਆਏ ਆ ਤੁਹਾਡੇ ਵਾਸਤੇ।
ਚਲੋ ਜੀ, ਤੁਸੀਂ ਮੁਲਾਜ਼ਮ ਬੰਦੇ, ਆਉਣਾ ਪੈਂਦਾ ਜੀ ਤੁਹਾਨੂੰ
ਹਾਂ, ਵੇਖ ਲੈ।
ਹੋਰ।
ਤਾਂ, ਤੁਹਾਡਾ ਤਾਂ ਕਾਰੀਗਰੀ ਇਹ ਹੈ,
ਹਾਂ।
ਓਹੋ, ਤਾਂ ਹੀ ਤਾਂ ਕਹਿਣਾ ਸੀਗਾ।
ਤੁਹਾਡੀ ਰੋਟੀ ਇਹ ਚੱਲਦੀ।